ਪੁਰਾਣੇ ਸਮਿਆਂ ਦੀ ਗੱਲ ਹੈ। ਇੱਕ ਪਿੰਡ ਵਿੱਚ ਦੋ ਭਰਾ ਰਹਿੰਦੇ ਸਨ। ਵੱਡੇ ਭਰਾ ਦਾ ਨਾਮ ਗੁਰਦਿਆਲ ਸੀ ਅਤੇ ਛੋਟੇ ਦਾ ਨਾਮ ਕਰਮਜੀਤ। ਮਾਂ-ਪਿਓ ਦਾ ਸਾਇਆ ਉਹਨਾਂ ਦੇ ਸਿਰ ਤੋਂ ਛੋਟੀ ਉਮਰੇ ਹੀ ਉੱਠ ਗਿਆ ਸੀ। ਇਸ ਲਈ ਦੋਵੇਂ ਭਰਾਵਾਂ ਨੇ ਹੀ ਇੱਕ ਦੂਜੇ ਨੂੰ ਪਾਲਿਆ। ਵੱਡਾ ਭਰਾ ਹਮੇਸ਼ਾ ਛੋਟੇ ਦਾ ਧਿਆਨ ਰੱਖਦਾ ਸੀ ਅਤੇ ਛੋਟਾ ਭਰਾ ਵੱਡੇ ਦੀ ਇੱਜ਼ਤ ਕਰਦਾ ਸੀ। ਦਿਨ ਬੀਤਦੇ ਗਏ, ਦੋਵੇਂ ਵੱਡੇ ਹੋ ਗਏ। ਗੁਰਦਿਆਲ ਖੇਤੀਬਾੜੀ ਵਿੱਚ ਰੁੱਝ ਗਿਆ ਅਤੇ ਕਰਮਜੀਤ ਨੇ ਪਿੰਡ ਵਿੱਚ ਹੀ ਇੱਕ ਛੋਟੀ ਦੁਕਾਨ ਖੋਲ੍ਹ ਲਈ। ਦੋਵੇਂ ਆਪਣੇ-ਆਪਣੇ ਕੰਮ ਵਿੱਚ ਮਿਹਨਤ ਕਰਦੇ, ਪਰ ਸ਼ਾਮ ਨੂੰ ਇੱਕੋ ਹੀ ਚੁੱਲ੍ਹੇ 'ਤੇ ਬੈਠ ਕੇ ਖਾਣਾ ਖਾਂਦੇ। ਉਹਨਾਂ ਦੀਆਂ ਹਾਸੀਆਂ ਅਤੇ ਗੱਲਾਂ ਨਾਲ ਘਰ ਹਮੇਸ਼ਾ ਰੌਣਕਾਂ ਨਾਲ ਭਰਿਆ ਰਹਿੰਦਾ। ਸਾਲ ਬੀਤਦੇ ਗਏ, ਕਰਮਜੀਤ ਦਾ ਵਿਆਹ ਹੋ ਗਿਆ, ਬੱਚੇ ਵੀ ਹੋ ਗਏ। ਗੁਰਦਿਆਲ ਹਾਲੇ ਵੀ ਇਕੱਲਾ ਹੀ ਸੀ। ਉਹ ਹਮੇਸ਼ਾ ਕਹਿੰਦਾ ਸੀ, ਮੇਰਾ ਪਰਿਵਾਰ ਤਾਂ ਮੇਰਾ ਛੋਟਾ ਭਰਾ ਹੀ ਹੈ। ਇੱਕ ਸਾਲ ਪਿੰਡ ਵਿੱਚ ਸੋਕਾ ਪੈ ਗਿਆ। ਫਸਲ ਬਹੁਤ ਹੀ ਘੱਟ ਹੋਈ। ਲੋਕ ਚਿੰਤਾ ਵਿੱਚ ਪੈ ਗਏ। ਗੁਰਦਿਆਲ ਨੇ ਸੋਚਿਆ, ਮੇਰੇ ਛੋਟੇ ਭਰਾ ਦੇ ਬੱਚੇ ਹਨ, ਉਸ ਨੂੰ ਜ਼ਿਆਦਾ ਅਨਾਜ ਦੀ ਲੋੜ ਹੋਵੇਗੀ। ਮੈਂ ਆਪਣੀ ਬੋਰੀ ਉਸ ਦੇ ਘਰ ਰੱਖ ਆਵਾਂ। ਰਾਤ ਨੂੰ ਉਹ ਚੁਪਕੇ ਨਾਲ ਇੱਕ ਬੋਰੀ ਕਰਮਜੀਤ ਦੇ ਵਿਹੜੇ ਦੇ ਵਿੱਚ ਰੱਖ ਆਇਆ। ਦੂਜੇ ਪਾਸੇ ਕਰਮਜੀਤ ਵੀ ਸੋਚ ਰਿਹਾ ਸੀ, ਮੇਰਾ ਵੱਡਾ ਭਰਾ ਇਕੱਲਾ ਹੈ, ਜੇ ਉਸ ਨੂੰ ਕੁਝ ਹੋ ਗਿਆ ਤਾਂ ਉਸ ਦੀ ਸਹਾਇਤਾ ਕੌਣ ਕਰੇਗਾ? ਮੈਨੂੰ ਆਪਣਾ ਅਨਾਜ ਉਸ ਦੇ ਘਰ ਰੱਖ ਆਉਣਾ ਚਾਹੀਦਾ ਹੈ। ਅਤੇ ਉਹ ਵੀ ਰਾਤ ਨੂੰ ਚੁਪਕੇ ਇੱਕ ਬੋਰੀ ਗੁਰਦਿਆਲ ਦੇ ਘਰ ਰੱਖ ਆਇਆ। ਇਹ ਕਈ ਦਿਨ ਚੱਲਦਾ ਰਿਹਾ। ਦੋਵੇਂ ਸੋਚਦੇ ਰਹੇ, ਮੇਰੇ ਅਨਾਜ ਦੀ ਬੋਰੀ ਤਾਂ ਘੱਟ ਹੀ ਨਹੀਂ ਹੋ ਰਹੀ। ਅੰਤ ਵਿੱਚ ਇੱਕ ਰਾਤ ਦੋਵੇਂ ਭਰਾ ਰਸਤੇ ਵਿੱਚ ਟੱਕਰ ਗਏ। ਦੋਵਾਂ ਦੀਆਂ ਅੱਖਾਂ ਵਿੱਚ ਆਂਸੂ ਆ ਗਏ। ਗੁਰਦਿਆਲ ਨੇ ਕਿਹਾ, ਛੋਟਿਆ, ਤੂੰ ਮੇਰੇ ਲਈ ਆਪਣੇ ਪਰਿਵਾਰ ਦੀ ਰੋਟੀ ਕੁਰਬਾਨ ਕਰ ਰਿਹਾ ਸੀ।" ਕਰਮਜੀਤ ਨੇ ਕਿਹਾ, "ਤੇ ਵੱਡਿਆ, ਤੂੰ ਮੇਰੇ ਬੱਚਿਆਂ ਲਈ ਆਪਣਾ ਪੇਟ ਕੁਰਬਾਨ ਕਰ ਰਿਹਾ ਸੀ।" ਦੋਵੇਂ ਗਲੇ ਮਿਲ ਕੇ ਰੋ ਪਏ। ਉਹ ਸਮਾਂ ਪਿੰਡ ਵਾਲਿਆਂ ਲਈ ਇੱਕ ਵੱਡੀ ਸਿੱਖਿਆ ਬਣ ਗਿਆ। ਪਿੰਡ ਦੇ ਬਜ਼ੁਰਗਾਂ ਨੇ ਕਿਹਾ, "ਜਿੱਥੇ ਭਰਾਵਾਂ ਵਿੱਚ ਇੰਨਾ ਪਿਆਰ ਹੋਵੇ, ਉੱਥੇ ਰੱਬ ਖ਼ੁਦ ਆਪਣੀ ਰਹਿਮਤ ਵਰਸਾਉਂਦਾ ਏ।" ਉਸ ਦਿਨ ਤੋਂ ਉਹ ਪਿੰਡ ਮਿਹਨਤ, ਪਿਆਰ ਤੇ ਭਰਾਵਾਂ ਦੀ ਏਕਤਾ ਲਈ ਮਿਸਾਲ ਬਣ ਗਿਆ। ਇਸ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਕਿ ਭਰਾਵਾਂ ਦਾ ਪਿਆਰ ਹੀ ਸਭ ਤੋਂ ਵੱਡੀ ਦੌਲਤ ਹੁੰਦਾ ਹੈ। ਜਿੱਥੇ ਪਿਆਰ ਤੇ ਸਾਂਝ ਹੈ, ਉੱਥੇ ਕਦੇ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ।